ਹੁਣ ਜਿੰਨਾ ਚਿਰ ਖਾਲਿਸਤਾਨ ਨਹੀਂ ਬਣਦਾ, ਓਨਾ ਚਿਰ ਸਿੱਖਾਂ ਦਾ ਜਿਉਣਾ ਇਸ ਧਰਤੀ ਤੇ ਹਰਾਮ ਹੈ।
ਸੁਖਬੀਰ ਬਾਦਲ ਜੀ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਦੁਬਾਰਾ ਫਿਰ ਤੋਂ।
ਜੇ ਲੋਕ ਬਣਾਉਣਗੇ ਤਾਂ ਪ੍ਰਧਾਨ ਬਣੂਗਾ, ਲੋਕਾਂ ਨੇ ਤਾਂ ਬਣਾਇਆ ਨਹੀਂ।
ਦੇਖ ਰਹੇ ਹੋ ਤੁਸੀਂ, ਮੈਂ ਮੋਹਨ ਸਿੰਘ ਔਲਖ। ਪੰਥਕ ਕਾਨਫਰੰਸਾਂ ਹੋ ਰਹੀਆਂ ਨੇ 13 ਅਪ੍ਰੈਲ ਵਿਸਾਖੀ ਦੇ ਦਿਹਾੜੇ ਤੇ। ਮੇਰੇ ਨਾਲ Simranjit Singh Mann ਜੀ ਨੇ। ਮਾਨ ਸਾਹਿਬ, ਕੀ ਏਜੰਡਾ ਜੀ ਅੱਜ ਜਿਹੜੀ ਕਾਨਫਰੰਸ ਹੋ ਰਹੀ ਹੈ?
ਇਹ ਬਹੁਤ ਹੁਣ ਜਿੰਨਾ ਚਿਰ ਖਾਲਿਸਤਾਨ ਨਹੀਂ ਬਣਦਾ, ਓਨਾ ਚਿਰ ਸਿੱਖਾਂ ਦਾ ਜਿਉਣਾ ਇਸ ਧਰਤੀ ਤੇ ਹਰਾਮ ਹੈ।
ਜੀ, ਪਰ ਜਿਹੜਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੁਬਾਰਾ ਸੁਖਬੀਰ ਬਾਦਲ ਜੀ ਨੂੰ ਬਣਾ ਦਿੱਤਾ ਗਿਆ, ਸੁਖਬੀਰ ਬਾਦਲ ਜੀ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਦੁਬਾਰਾ ਫਿਰ ਤੋਂ, ਸੁਖਬੀਰ ਬਾਦਲ ਜੀ ਨੂੰ ਦੁਬਾਰਾ ਪ੍ਰਧਾਨ ਬਣਾ ਦਿੱਤਾ ਗਿਆ।
ਜੇ ਲੋਕ ਬਣਾਉਣਗੇ ਤਾਂ ਪ੍ਰਧਾਨ ਬਣੂਗਾ, ਲੋਕਾਂ ਨੇ ਤਾਂ ਬਣਾਇਆ ਨਹੀਂ।
ਉਹ ਕਹਿ ਰਹੇ ਬਕਾਇਦਾ ਮੈਂਬਰਸ਼ਿਪ ਹੋਈ ਹੈ ਜੀ, ਬਕਾਇਦਾ ਡੈਲੀਗੇਟਾਂ ਨੇ ਚੁਣਿਆ ਉਹਨਾਂ ਨੂੰ।
ਹਾਂ,
ਬਕਾਇਦਾ ਡੈਲੀਗੇਟਾਂ ਨੇ ਚੁਣਿਆ, ਬਕਾਇਦਾ ਮੈਂਬਰਸ਼ਿਪ ਹੋਈ ਹੈ ਜੀ।
ਉਹ ਕਾਹਨੂੰ ਯਾਰ ਨਹੀਂ।
ਜੀ ਜੀ ਜੀ।